ਮਹਾਰਾਜ ਸਾਰੇ ਜੰਗਾਂ ਜੁੱਧਾਂ ਨੂੰ ਸਮਾਪਤ ਕਰਦੇ ਆ ਕਰਨ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਟਿਕਾਣਾ ਕੀਤਾ ਹੈ। ਆਪਣੀਆਂ ਅੱਖਾਂ ਦੇ ਤਾਰੇ ਆਪਣੇ ਮਾਂ-ਬਾਪ ਇਸ ਕੌਮ ਤੋਂ, ਦੁਨੀਆ ਤੋਂ, ਧਰਮ ਤੋਂ ਕੁਰਬਾਨ ਕਰ ਦਿੱਤੇ ਨੇ। ਤੇ ਪਤਾ ਨਹੀਂ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ, ਦਰਬਾਰ ਸਜਿਆ ਹੋਇਆ ਤੇ ਕਹਿੰਦੇ ਦਿੱਲੀ ਤੋਂ ਮਾਤਾਵਾਂ ਆਈਆਂ ਨੇ, ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ ਦੇ ਨਾਲ। ਸੋ ਤਵੱਜੋ ਦੇਣਾ, ਦੋਨੋਂ ਮਾਤਾਵਾਂ ਨੇ ਆਣ ਕਰਕੇ ਦਸ਼ਮੇਸ਼ ਪਿਤਾ ਨੂੰ ਅਰਜ਼ ਕੀਤੀ ਹੈ, ਬੇਨਤੀ ਕੀਤੀ ਹੈ ਕਿ ਹੇ ਸੱਚੇ ਪਾਤਸ਼ਾਹ, ਇਸ ਭਰੇ ਦਰਬਾਰ ਦੇ ਅੰਦਰ ਸਾਡੀਆਂ ਅੱਖਾਂ ਦੇ ਤਾਰੇ, ਸਾਡੇ ਰਾਜ ਦੁਲਾਰੇ ਸਾਨੂੰ ਨਜ਼ਰ ਨਹੀਂ ਆ ਰਹੇ, ਕਿੱਥੇ ਨੇ? ਤੇ ਗੁਰੂ ਪਿਆਰੇ ਤਵੱਜੋ ਦੇਣਾ, ਧਿਆਨ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਰੀ ਸੰਗਤ ਵੱਲ ਇਸ਼ਾਰਾ ਕਰਕੇ, ਸਾਡੇ ਵੱਲ ਇਸ਼ਾਰਾ ਕਰਕੇ ਕਿਹਾ, ਕਹਿੰਦੇ ਕਿਹੜੇ ਪੁੱਤਰਾਂ ਦੀ ਗੱਲ ਕਰਦੇ ਹੋ, ਕਿਹੜੇ ਅਜੀਤ ਤੇ ਜੁਝਾਰ ਦੀ ਗੱਲ ਕਰਦੇ ਹੋ, ਕਿਹੜੇ ਬੱਚਿਆਂ ਦੀ ਗੱਲ ਕਰਦੇ ਹੋ, ਕਿਹੜੇ ਬੇਟਿਆਂ ਦੀ ਗੱਲ ਕਰਦੇ ਹੋ? ਮੈਂ ਤਾਂ ਆਪਣਾ ਤੇ ਪਰਾਇਆ ਕਿਸੇ ਨੂੰ ਸਮਝਿਆ ਹੀ ਨਹੀਂ, ਮੇਰੇ ਸਾਰੇ ਆਪਣੇ ਨੇ। ਕਿਹੜੇ ਪੁੱਤਰਾਂ ਦੀ ਗੱਲ ਕਰਦੇ ਹੋ? ਮਾਤਾਵਾਂ ਨੇ ਪ੍ਰਸ਼ਨ ਕੀਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤਰ ਦੇ ਰਹੇ ਨੇ, ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਉਹ ਚਾਰ ਮੋਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਸੋ ਜਿਹੜੇ ਅਸੀਂ ਆਪਣੇ ਆਪ ਨੂੰ ਸਿੱਖ ਮੰਨਦੇ ਆ, ਸੋ ਤਵੱਜੋ ਦੇਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਵੱਲ ਇਸ਼ਾਰਾ ਕੀਤਾ, ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ, ਜੀਵਤ ਕਈ। ਕਹਿੰਦੇ ਚਾਰ ਮੂਏ, ਕਹਿੰਦੇ ਚਾਰ ਮੈਂ ਇਸ ਦੇਸ਼ ਧਰਮ ਕੌਮ ਤੋਂ ਕੁਰਬਾਨ ਕਰ ਦਿੱਤੇ। ਤੇ ਕਹਿੰਦੇ ਇਹ ਲੱਖਾਂ ਕਰੋੜਾਂ ਦੇ ਵਿੱਚ ਜਿਹੜਾ ਮੇਰਾ ਖਾਲਸਾ ਹੈ, ਇਹ ਮੇਰਾ ਸੁਪੁੱਤਰ ਹੈ। ਤੇ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਣਾ ਹੈ, ਸਾਡੇ ਸੱਭਿਆਚਾਰ ਦੇ ਨਾਲ ਜੋੜਨਾ ਹੈ। ਅੱਜ ਸਾਡੇ ਬੱਚੇ ਸਾਡੇ ਕਲਚਰ ਨੂੰ ਭੁੱਲਦੇ ਜਾ ਰਹੇ ਨੇ, ਸਾਡਾ ਖਾਣ ਪਾਣ ਬਦਲਦਾ ਜਾ ਰਿਹਾ ਹੈ, ਨਸ਼ਿਆਂ ਦੇ ਆਦੀ ਹੋ ਚੁੱਕੇ ਨੇ। ਸਾਡਾ ਸਾਡੀ ਬੋਲੀ, ਸਾਡੀ ਜ਼ੁਬਾਨ ਪੰਜਾਬੀ ਸਾਡੇ ਤੋਂ ਦੂਰ ਕੀਤੀ ਜਾ ਰਹੀ ਹੈ। ਸੋ ਬਹੁਤਾ ਵਿਸਥਾਰ ਦੇ ਵਿੱਚ ਨਾ ਜਾ ਕਰਕੇ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ। ਸੋ ਬਾਬਾ ਬੰਦਾ ਸਿੰਘ ਬਹਾਦਰ ਗੱਤਕਾ ਅਖਾੜਾ ਡੱਬਵਾਲੀ ਤੋਂ ਤੁਹਾਡੇ ਦਰਮਿਆਨ ਜੋ ਬੱਚੇ ਪਹੁੰਚੇ ਨੇ, ਸੋ ਜੈਕਾਰ ਦਾ ਜਵਾਬ ਗੱਜ ਵੱਜ ਕੇ ਦਿਆ ਕਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਟਵੈਲਥ ਤੱਕ ਦੇ ਬੱਚਿਆਂ ਨੂੰ ਮੇਰਾ ਕੁਐਸਚਨ ਹੈ, ਸਾਡੀ ਟੀਮ ਵੱਲੋਂ ਸਨਮਾਨਿਤ ਵੀ ਕੀਤਾ ਜਾਵੇਗਾ। ਸੋ ਮੇਰਾ ਕੁਐਸਚਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦਾ ਜੀ ਦਾ ਨਾਮ ਆ ਕਰਕੇ ਕੋਈ ਵੀ ਬੱਚਾ ਦੱਸ ਸਕਦਾ।
ਮੈਡਲ ਕੱਢ ਕੇ ਲਿਆਉਣਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦਾ ਜੀ ਦਾ ਨੇਮ
ਵੀਡੀਓ ਬਣਾਈ ਚੰਗਾ ਸਾਰੀ।
ਕੋਈ ਵੀ ਬੱਚਾ ਬਤਾ ਸਕਦਾ, ਜਲਦੀ ਆਓ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦਾ ਜੀ ਦਾ ਨੇਮ, ਜਲਦੀ ਆਓ ਬਈ, ਜਲਦੀ। ਸੋ ਜੈਕਾਰ ਦਾ ਜਵਾਬ ਗੱਜਵੱਜ ਕੇ ਦਿਆ ਕਰੋ। ਬੋਲੇ ਸੋ ਨਿਹਾਲ। ਨਾ ਬਈ, ਜੈਕਾਰ ਦਾ ਜਵਾਬ ਨਹੀਂ ਆ ਰਿਹਾ, ਬੇਨਤੀ ਹੈ, ਜੈਕਾਰ ਦਾ ਜਵਾਬ ਦਿਓ ਜੀ। ਸੋ ਪ੍ਰਸਾਦਾ ਲੰਗਰ ਪਹੁੰਚਾ ਛਕ ਲਿਆ ਨਾ ਤੁਸੀਂ ਸਾਰਿਆਂ ਨੇ? ਸੋ ਦੋਨਾਂ ਜੋੜ ਕੇ ਬੇਨਤੀ, ਜੈਕਾਰ ਦਾ ਜਵਾਬ ਦਿਓ। ਬੋਲੇ ਸੋ ਨਿਹਾਲ। ਚਲੋ ਇੱਧਰ ਬੀਬੀਆਂ ਖੜੀਆਂ, ਇੱਧਰ ਭਾਈ ਖੜੇ ਨੇ। ਪਹਿਲਾਂ ਮੈਂ ਇਹਨਾਂ ਨੂੰ ਜੈਕਾਰਾ ਲਾਉਂਗਾ, ਫਿਰ ਇੱਧਰ ਲਾਵਾਂਗੇ। ਦੇਖਦੇ ਹਾਂ ਵੀ ਆਵਾਜ਼, ਜਜ਼ਬਾ, ਜਨੂਨ ਕਿਹੜੇ ਪਾਸੇ ਜ਼ਿਆਦਾ ਹੈ। ਸੋ ਫਸਟ, ਬੋਲੇ ਸੋ ਨਿਹਾਲ। ਹਾਂ ਵੀ ਇੱਧਰੋਂ ਬੋਲੇ ਸੋ ਨਿਹਾਲ। ਹਾਂ ਵੀ, ਫੈਸਲਾ ਤੁਸੀਂ ਕਰ ਸਕਦੇ ਹੋ, ਜ਼ਿਆਦਾ ਆਵਾਜ਼ ਉੱਚੀ ਕਿੱਧਰੋਂ ਆ ਰਹੀ ਹੈ। ਹਾਂਜੀ, ਮੇਰਾ ਕੁਐਸਚਨ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦਾ ਜੀ ਦਾ ਨੇਮ। ਆਪਣਾ ਨੇਮ, ਪਿੰਡ ਦਾ ਨੇਮ ਦੱਸੋ, ਸਕੂਲ ਦਾ ਨੇਮ ਦੱਸੋ।
ਮੇਰਾ ਨਾਮ ਕਰਮਜੀਤ ਕੌਰ ਹੈ। ਮੈਂ ਬੀਏ ਫਸਟ ਈਅਰ ਪੜ੍ਹਦੀ ਹਾਂ ਡੱਬਵਾਲੀ। ਮੇਰੇ ਕਾਲਜ ਦਾ ਨਾਮ ਮਹਾਰਾਣਾ ਪ੍ਰਤਾਪ ਕਾਲਜ ਹੈ ਤੇ ਮੇਰੇ ਡੈਡੀ ਦਾ ਨਾਮ ਗੁਰਲਾਲ ਸਿੰਘ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਾਦਾ ਜੀ ਦੇ ਨਾਮ ਹਰਗੋਬਿੰਦ ਸਿੰਘ ਸਾਹਿਬ ਜੀ। ਮੇਰਾ ਨਾਮ ਕਰਮਜੀਤ ਕੌਰ ਹੈ। ਮੈਂ ਬੀਏ ਫਸਟ ਈਅਰ ਈਅਰ ਵਿੱਚ ਪੜ੍ਹਦੀ ਹਾਂ। ਮੇਰੇ ਕਾਲਜ ਮੇਰੇ ਕਾਲਜ ਦਾ ਨਾਮ ਮਹਾਰਾਣਾ ਪ੍ਰਤਾਪ ਕਾਲਜ ਮੰਡੀ ਡੱਬਵਾਲੀ ਹੈ। ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਦੇ ਦਾਦਾ ਜੀ ਦੇ ਨਾਮ ਬਾਬਾ ਬੰਦਾ ਸਿੰਘ ਬਹਾਦਰ ਸਿੰਘ।
ਕੋਈ ਗੱਲ ਨਹੀਂ, ਰੌਲਾ ਨਾ। ਦਾਦਾ ਜੀ ਦਾ ਨੇਮ, ਦਾਦਾ ਜੀ ਦਾ ਨੇਮ।
ਗੁਰੂ ਹਰਗੋਬਿੰਦ।
ਸੋ ਬੱਚੇ ਦਾ ਜੋ ਆਨਸਰ ਹੈ ਸਹੀ ਹੈ। ਗੁਰੂ ਗੋ- ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਾਦਾ ਜੀ ਦਾ ਨੇਮ ਗੁਰੂ,
ਹਰਗੋਬਿੰਦ ਸਾਹਿਬ।
ਜੈਕਾਰਾ ਲਾ ਦਿਓ ਜੀ, ਗੁਰੂ ਹਰਗੋਬਿੰਦ ਸਾਹਿਬ ਜੀ। ਬੋਲੇ ਸੋ ਨਿਹਾਲ। ਸੋ ਇਸ ਬੱਚੀ ਵੱਲੋਂ ਸਾਡੇ ਟੀਮ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਆ ਜਾਓ ਜੀ, ਕਮੇਟੀ ਦਾ ਕੋਈ ਵੀ ਇੱਕ ਮੈਂਬਰ ਆ ਸਕਦਾ ਹੈ। ਆ ਜਾਓ।
ਸਰ ਤੋਂ ਪੂਰਾ ਪਿੱਛੇ ਹੋਇਆ ਥੋੜਾ।
ਬੋਲੇ ਸੋ ਨਿਹਾਲ। ਸੋ ਦੁਬਾਰਾ ਵਾਰ ਫਿਰ ਇਸ ਬੱਚੇ ਦੇ ਲਈ ਜੈਕਾਰਾ ਲਾ ਦਿਓ। ਬੋਲੇ ਸੋ ਨਿਹਾਲ।
ਬੋਲੇ
ਜੈਕਾਰਾ ਖੁੱਲ ਕੇ ਲਾਇਆ ਕਰੋ ਜੀ। ਸ੍ਰੀ ਅਕਾਲ।
ਸੋ ਨੈਕਸਟ ਕੁਐਸਚਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੜਦਾਦਾ ਜੀ ਦਾ ਨੇਮ। ਪਹਿਲਾਂ ਦਾਦਾ ਜੀ ਦਾ ਨੇਮ ਸੀ, ਹੁਣ ਪੜਦਾਦਾ ਜੀ ਦਾ ਨੇਮ। ਸੋ ਕੋਈ ਵੀ ਸਿੰਘ, ਕੋਈ ਵੀ ਬੱਚਾ, ਕੋਈ ਵੀ ਮਾਈ ਭਾਈ, ਕੋਈ ਵੀ ਦੱਸ ਸਕਦਾ। ਆਜੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੜਦਾਦਾ ਜੀ ਦਾ ਨੇਮ। ਚੱਲ ਚੱਲ। ਗੁਰੂ ਗੋਬਿੰਦ ਸਿੰਘ ਜੀ ਦੇ ਪੜਦਾਦਾ ਜੀ ਦਾ ਨੇਮ। ਆ ਜਾਓ ਬਈ, ਜਲਦੀ ਆਓ। ਹਾਂਜੀ, ਬੇਨਤੀ ਹੈ ਦੋਨੋਂ ਹੱਥ ਜੋੜ ਕਰਕੇ
ਆ ਵੀਰੇ ਨੂੰ ਪਤਾ ਹੀ।
ਸਾਡੇ ਚੋਂ ਦੀ ਕਿਰਪਾ ਕਰੋ ਜੀ। ਕੋਈ ਵੀ ਸਿੰਘ ਸੰਗਤ ਚੋਂ ਕੋਈ ਵੀ ਦੱਸ ਸਕਦਾ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੜਦਾਦਾ ਜੀ ਦਾ ਨੇਮ। ਹਾਂ ਵੀ, ਜਲਦੀ ਆਓ, ਆ ਜਾਓ ਵੀ, ਜਲਦੀ ਆਓ ਇਧਰੋਂ। ਹਾਂ ਬਈ, ਇਧਰੋਂ ਬੱਚੀਆਂ ਖੜੀਆਂ, ਦੱਸ ਸਕਦੀਆਂ, ਆਓ। ਸਾਡੇ ਸਤਿਕਾਰਯੋਗ ਬਜ਼ੁਰਗ, ਸੋ ਉਹਨਾਂ ਨੇ ਜੋ ਆਨਸਰ ਦਿੱਤਾ ਹੈ ਜੀ ਉਹ ਸਹੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੜਦਾਦਾ ਜੀ ਦਾ ਨੇਮ ਗੁਰੂ ਅਰਜਨ ਦੇਵ ਜੀ। ਸੋ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ। ਸੋ ਸਾਡੇ ਬਾਪੂ ਜੀ ਲਈ ਜੈਕਾਰਾ ਲਾ ਦਿਓ। ਬੋਲੇ ਸੋ ਨਿਹਾਲ। ਸੋ ਬਾਪੂ ਜੀ ਇਸੇ ਪਿੰਡ ਦੇ ਹੋ? ਸੋ ਬਹੁਤ ਬਹੁਤ ਧੰਨਵਾਦ। ਸੋ ਮੇਰੀ ਬਾਰ-ਬਾਰ ਇਹ ਬੇਨਤੀ ਹੈ, ਅਸੀਂ ਆਪਣੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਜੋੜ, ਅਸੀਂ ਆਪਣੇ ਬੱਚਿਆਂ ਨੂੰ ਅਧਿਆਤਮਿਕ ਧਾਰਮਿਕ ਵਿੱਦਿਆ ਦੇ ਨਾਲ ਵੀ ਜੋੜਨਾ ਕਰੀਏ। ਸੋ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਤੋਂ ਸਾਰਾ ਕੁਰਬਾਨ ਸਰਬੰਸ ਕੁਰਬਾਨ ਕੀਤਾ ਹੈ। ਸੋ ਘੱਟੋ ਘੱਟ ਸਾਡੇ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਪਰਿਵਾਰ ਬਾਰੇ ਪਤਾ ਹੋਣਾ ਚਾਹੀਦਾ ਹੈ। ਸੋ ਦੋਨੋਂ ਹੱਥ ਜੋੜ ਕੇ ਬੇਨਤੀ ਹੈ, ਅਸੀਂ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਤੋਂ ਜਾਣੂ ਕਰਾਈਏ। ਸੋ ਬਾਬਾ ਜੀ ਨੇ ਦੁਬਾਰਾ ਫਿਰ ਜੈਕਾਰਾ ਲਾ ਦਿਓ। ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਊਂਡ ਪਲੇ ਕਰ ਦਿਓ ਵੀਰ। ਕਰਦੇ ਕਰ।
ਬਾਬੇ ਦੀ ਵੀਡੀਓ ਭੰਨ ਦੀ ਵੀ ਮੈਂ ਵੀ ਬਣਾਉਣੀ ਆ। ਇੱਕ ਜਗ੍ਹਾ ਖੜ ਕੇ।
ਨੇੜੇ ਬਣਾਈ ਚੰਗਾ ਵੀਡੀਓ। ਜੇ ਬਾਈ ਦਾ ਮੂੰਹ ਪਰਲੀ ਸਾਈਡ ਹੋਇਆ ਨਾ, ਜੇ ਇੱਧਰ ਵਾਲੀ ਸਾਈਡ ਖੜੇ ਹੋਏ ਬਾਈ, ਪਰਲੀ ਸਾਈਡ ਜਾ ਕੇ ਖੜ ਕੇ ਵੀਡੀਓ ਬਣਾਉਣੀ ਆ। ਜਦੋਂ ਬਾਈ ਉਰਲੀ ਸਾਈਡ ਦਲੇਰ ਭੰਨਣ ਲੱਗੇ, ਪਰਲੀ ਸਾਈਡ ਹੋ ਕੇ ਵੀਡੀਓ ਬਣਾਉਣੀ ਆ।
ਸਾਹਮਣੇ ਬਣਾਉਣੀ।
ਸਾਹਮਣੇ ਹੋਰ ਮੂੰਹ ਤਾਂ ਬਾਈ ਉਧਰ ਹੋਊਗਾ।
ਸਿੰਘ ਸੂਰਮੇ ਕਰੇ ਗੁਲਾਮੀ ਕਰਦੇ ਨਾ, ਮੌਤ ਨੂੰ ਬਾਹਾਂ ਵਿੱਚ ਲੈ ਕੇ ਮਰਨੋਂ ਡਰਦੇ ਨਾ। ਵੀਰ ਖਾਲਸਾ ਗੱਜਦਾ ਵੇਖੋ ਵਿੱਚ ਮੈਦਾਨਾਂ ਦੇ, ਕੌਮ ਦੀ ਸ਼ਾਨ ਵਧਾਉਂਦਾ ਵੇਖੋ ਖੇਡ ਕੇ ਸ਼ਾਨਾਂ ਦੇ। ਇਹ ਸਾਡੀ ਕੌਮ ਜਿਹਨੇ ਭੁੱਲੀਆਂ ਨੇ ਕੁਰਬਾਨੀਆਂ, ਦਸ਼ਮੇਸ਼ ਦੇ ਪੁੱਤ ਹਜੂਮੇ ਕੀਤੀਆਂ ਨੇ ਕੁਰਬਾਨੀਆਂ।
ਸੂਰਮਿਆਂ ਦਾ ਕੰਮ ਨਹੀਂ ਹੁੰਦਾ ਭੱਜ ਮੈਦਾਨੋਂ ਜਾਣਾ। ਮੌਤ ਤੋਂ ਫਤਿਹ ਮਿਲਣੀ, ਰਹਿਣਾ ਇੱਕ ਟਿਕਾਣਾ। ਸੂਰਮਿਆਂ ਦਾ ਕੰਮ ਨਹੀਂ ਹੁੰਦਾ ਭੱਜ ਮੈਦਾਨੋਂ ਜਾਣਾ। ਮੌਤ ਤੋਂ ਫਤਿਹ ਮਿਲਣੀ, ਰਹਿਣਾ ਇੱਕ ਟਿਕਾਣਾ। ਦੱਸ ਗਿਆ ਗੁਰੂ ਤੇਗ ਬਹਾਦਰ ਸਹਿਣਾ। ਕੁਰਬਾਨੀ ਦਾ ਮੁੱਲ ਸੂਰਮਿਓ ਆਖਰ ਇੱਕ ਦਿਨ ਪੈਣਾ ਹੈ। ਕੁਰਬਾਨੀ ਦਾ ਮੁੱਲ ਸੂਰਮਿਓ ਆਖਰ ਇੱਕ ਦਿਨ ਪੈਣਾ ਹੈ। ਸਿੰਘਾਂ ਮਨ ਵਿੱਚ ਕਿਸੇ ਲਈ ਕੋਈ ਵੈਰ ਨਾ ਰੱਖਿਆ ਏ। ਕੰਜਰ ਪੰਗਾ ਲੈਣ ਵਾਲਾ ਸੁੱਤਾ ਨਾ ਬਚਿਆ ਏ।
ਫੜੀ ਯਾਰ ਬਈ ਯਾਰ, ਬਾਂਹ ਦੁਖਣ ਲੱਗ ਗਈ ਤੇਰਾ। ਦੋ ਮਿੰਟ ਫੜ।
ਬੋਲੇ ਸੋ ਨਿਹਾਲ। ਇਹ ਸਾਡਾ ਰੂਹ ਮਹਾਂਦਰ ਵੱਖਰਾ ਏ, ਉਹ ਸਾਡਾ ਰੂਪ ਵੱਖਰਾ, ਸਾਡਾ ਰੰਗ ਵੱਖਰਾ, ਉਹ ਕਿਸੇ ਕੌਮ ਦੇ ਨਾਲ ਨਹੀਂ ਮੇਲ ਖਾਂਦਾ। ਤੁਰਿਆ ਆਉਂਦਾ ਏ ਸਾਡਾ ਪ੍ਰਸੰਗ ਵੱਖਰਾ, ਉਹ ਸਾਡੀ ਆਤਮਾ ਦੇ ਲੱਛਣ ਵੱਖਰੇ ਨੇ, ਸਾਡੇ ਜਿਸਮ ਦਾ ਹਰ ਇੱਕ ਅੰਗ ਵੱਖਰਾ, ਉਹ ਸਾਡੀ ਮੌਤ ਜਹਾਨ ਤੋਂ ਵੱਖਰੀ ਏ।
ਢੰਗ ਵੱਖਰਾ, ਢੰਗ ਵੱਖਰਾ।
ਉਹ ਸਾਡਾ ਆਉਣ ਦਾ
ਢੰਗ ਵੱਖਰਾ। ਠੰਡ ਲੱਗੀ।
ਬੋਲੇ ਸੋ ਨਿਹਾਲ।
ਮਜ਼ਲੂਮਾਂ ਲਈ ਢਾਲ, ਜ਼ਾਲਮ ਲਈ ਤੀਰ ਖਾਲਸਾ। ਨਿਸ਼ਾਨੇ ਲਾਉਂਦਾ ਰਣ ਵਿੱਚ ਵੀਰ ਖਾਲਸਾ। ਨਿਸ਼ਾਨੇ ਲਾਉਂਦਾ ਰਣ ਵਿੱਚ ਵੀਰ ਖਾਲਸਾ। ਨਿਸ਼ਾਨੇ ਲਾਉਂਦਾ ਰਣ ਵਿੱਚ।
ਆ ਸੀ ਦਲੇਰ ਬੰਦੇ, ਆ ਸੀ ਇੱਕ ਬੰਦੇ।